ਗੁਰ ਨੈਣ ਬੈਣ ਗੁਰ ਗੁਰ ਕਰੋ ਗੁਰੂ ਸਤ। ਤੇ ਇੱਕ ਗੱਲ ਚੇਤੇ ਰੱਖ ਭਲਿਆ ਵੀ ਗੁਰੂ ਸਤ ਹੈ, ਗੁਰੂ ਸਦੀਵ ਰਹਿਣ ਵਾਲਾ ਹੈ, ਗੁਰੂ ਹਮੇਸ਼ਾ ਰਹਿਣ ਵਾਲਾ ਹੈ। ਗੁਰੂ ਸਤ ਕਵ ਨਲ ਕਹੈ, ਗੁਰੂ ਸਦੀਵ ਰਹਿਣ ਵਾਲਾ ਹੈ। ਕਵੀ ਨਲ ਜੀ ਇਹ ਗੱਲ ਆਖਦੇ ਨੇ ਕਿ ਗੁਰੂ ਆਉਣ ਜਾਣ ਦੇ ਚੱਕਰਾਂ ਦੇ ਵਿੱਚ ਕਦੀ ਨਹੀਂ ਪੈਂਦਾ। ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ। ਸਤਿਗੁਰੂ ਆਉਣ ਜਾਣ ਦੇ ਚੱਕਰਾਂ 'ਚ ਨਹੀਂ ਪੈਂਦਾ। ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਬਿਨਾਸ਼ੀ ਪੁਰਖ ਹੈ ਸਭ ਮਹਿ ਰਹਿਆ ਸਮਾਏ। ਉਹ ਤਾਂ ਸਦਾ ਰਹਿਣ ਵਾਲਾ, ਆਉਣ ਜਾਣ ਦੇ ਚੱਕਰਾਂ 'ਚ ਨਹੀਂ ਪੈਂਦਾ। ਆ ਤੁਹਾਨੂੰ ਸ਼ਾਇਦ ਚੇਤੇ ਹੋਵੇ, ਸੰਨ 2011 ਦੀ ਜਾਂ 12 ਦੀ ਗੱਲ ਹੈ, ਆ ਸਾਡੇ ਇੱਕ ਜਥੇਦਾਰ ਨੇ, ਪਟਨੇ ਵਾਲਾ ਇਕਬਾਲ ਸਿੰਘ ਹੈ ਨਾ, ਬਿਆਨ ਦਿੱਤਾ ਸੀਗਾ 2016 ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਆ ਰਹੇ ਨੇ ਸਰੀਰਕ ਰੂਪ 'ਚ, ਉਹਨੇ ਆਖਿਆ ਸੀਗਾ। ਆ 2016 ਹੁਣ ਮੁੱਕਣ ਵਾਲਾ ਹੈ ਤੇ ਕਦੋਂ ਆ ਰਹੇ ਨੇ? ਪਰ ਉਸ ਭੋਲੇ ਬੰਦੇ ਨੂੰ ਸ਼ਾਇਦ ਇਹ ਹੀ ਨਹੀਂ ਪਤਾ ਵੀ ਗੁਰੂ ਸਾਹਿਬ ਤਾਂ ਗਏ ਨਹੀਂ ਸਾਡੇ ਕੋਲੋਂ, ਜਿਹੜਾ ਬਿਆਨ ਦਿੱਤਾ ਗਿਆ ਵੀ ਆ ਰਹੇ ਨੇ। ਗੁਰੂ ਸਾਹਿਬ ਤਾਂ ਕਹਿ ਰਹੇ ਵੀ ਸਤਿਗੁਰ ਮੇਰਾ ਸਦਾ ਸਦਾ, ਉਹ ਤੇ ਸਦਾ ਹੈ, ਉਹ ਤੇ ਹਮੇਸ਼ਾ ਰਹਿਣ ਵਾਲਾ ਹੈ। ਨਾਲੇ ਪਹਿਲੀ ਬੇਨਤੀ ਮੈਂ ਕੀਤੀ ਸੀ ਨਾ ਵੀ ਗੁਰੂ ਕੋਈ ਸਰੀਰ ਹੁੰਦਾ ਹੀ ਨਹੀਂ, ਗੁਰੂ ਤੇ ਬਾਣੀ ਦਾ ਨਾਮ ਹੈ। ਜੋਤ ਰੂਪ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਾਡੇ ਕੋਲ ਮੌਜੂਦ ਨੇ, ਉਹ ਕਿਤੇ ਗਏ ਥੋੜੀ ਨਾ ਨੇ। ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਨਾ ਆਉਂਦਾ ਨਾ ਜਾਂਦਾ। ਉਹ ਅਬਿਨਾਸ਼ੀ ਪੁਰਖ ਹੈ, ਉਹ ਅਬਿਨਾਸ਼ੀ ਹੈ, ਨਾਸ਼ ਤੋਂ ਰਹਿਤ ਹੈ। ਤੇ ਰਹਿੰਦਾ ਪਤਾ ਕਿੱਥੇ ਹੈ? ਸਭ ਮਹਿ ਰਹਿਆ ਸਮਾਏ। ਤੁਹਾਡੇ ਵਿੱਚ ਵੀ ਹੈਗਾ ਜੇ ਗੁਰੂ, ਮੇਰੇ 'ਚ ਵੀ ਹੈਗਾ ਜੇ। ਉਹ ਗੱਲ ਵੱਖਰੀ ਹੈ ਵੀ ਕਿਸੇ ਨੇ ਆਪਣੇ ਅੰਦਰੋਂ ਗੁਰੂ ਨੂੰ ਪ੍ਰਗਟ ਕਰ ਲਿਆ ਤੇ ਕਿਸੇ ਨੇ ਕੀਤਾ ਹੀ ਨਹੀਂ, ਕਿਸੇ ਨੇ ਕਰ ਲਿਆ, ਕਿਸੇ ਨੇ ਕੀਤਾ ਹੀ ਨਹੀਂ। ਜਿਨ੍ਹਾਂ ਨੇ ਆਪਣੇ ਅੰਦਰੋਂ ਪ੍ਰਗਟ ਕਰ ਲਿਆ ਉਹ ਚਰਖੜੀਆਂ ਤੇ ਚੜ੍ਹ ਗਏ, ਬੰਦ ਬੰਦ ਕਟਾ ਲਏ, ਖੋਪਰ ਲੁਹਾ ਲਏ। ਪ੍ਰਗਟ ਸੀ ਨਾ ਅੰਦਰੋਂ ਗੁਰੂ। ਨਹੀਂ ਤੇ ਆਹ ਕੰਮ ਕੋਈ ਸੌਖੇ ਨਹੀਂ ਹੁੰਦੇ। ਮੇਰੇ ਵਰਗੇ ਦੇ ਮਾੜਾ ਜਿਹਾ ਕੱਟ ਵੀ ਵੱਜ ਜਾਵੇ ਨਾ ਕਿਤੇ, ਚੀਕਾਂ ਮਾਰਦਾ ਫਿਰਦਾ ਬੰਦਾ। ਪਰ ਖੋਪਰ ਲੁਹਾ ਲੈਣੇ, ਚਰਖੜੀਆਂ ਤੇ ਚੜ੍ਹ ਜਾਣਾ, ਬੰਦ ਬੰਦ ਕਟਾ ਲੈਣੇ, ਜਮੂਰਾਂ ਦੇ ਨਾਲ ਮਾਸ ਨੋਚਿਆ ਗਿਆ ਬਾਬਾ ਬੰਦਾ ਸਿੰਘ ਬਹਾਦਰ ਵਰਗਿਆਂ ਦਾ। ਪਰ ਕਮਾਲ ਸੀ ਨਾ, ਕਿਉਂਕਿ ਗੁਰੂ ਉਹਨਾਂ ਦੇ ਅੰਦਰ ਸੀ, ਪ੍ਰਗਟ ਕੀਤਾ ਸੀ, ਉਹਨਾਂ ਨੇ ਵਾਕਈ ਮਹਿਸੂਸ ਕੀਤਾ ਸੀ ਗੁਰ ਮੇਰਾ ਸੰਗ ਸਦਾ ਹੈ ਨਾਲੇ। ਪਰ ਜਿਨ੍ਹਾਂ ਨੂੰ ਇਹ ਚੀਜ਼ ਮਹਿਸੂਸ ਨਹੀਂ ਨਾ ਹੁੰਦੀ, ਉਹ ਬਾਹਰੋਂ ਦੀ ਲੱਭਦੇ ਫਿਰਦੇ ਨੇ ਵੀ ਸ਼ਾਇਦ ਗੁਰੂ ਅਜੇ ਆਊਗਾ। ਗੁਰੂ ਤੇ ਸਾਡੇ ਲਾਗੇ ਹੀ ਹੈ। ਤੇ ਨਾਲੇ ਵੈਸੇ ਵੀ ਹੁਣ ਪਤਾ ਲੱਗ ਹੀ ਜਾਣਾ, 2016 ਮੁੱਕਣ ਵਾਲਾ, ਵੀ ਜਿਹੜਾ ਇਕਬਾਲ ਸਿੰਘ ਨੇ ਕਿਹਾ ਸੀ ਵੀ ਗੁਰੂ ਸਾਹਿਬ ਨੇ ਆਉਣਾ ਹੈ, ਤੇ ਦੇਖ ਲੈਂਦੇ ਆ ਇਕਬਾਲ ਸਿੰਘ ਦੀ ਗੱਲ ਸੱਚੀ ਹੁੰਦੀ ਕਿ ਨਹੀਂ ਹੁੰਦੀ। ਵੈਸੇ ਤਾਂ ਸਾਡੇ ਕੋਲ ਗੁਰੂ ਹੈ, ਪਰ ਉਹ ਕਹਿੰਦਾ ਸੀ ਆਪਣੇ ਹਿਸਾਬ ਨਾਲ, ਉਹਦਾ ਹੁਣ ਚਲੋ ਅਗਲੇ ਦੀ ਵਿਚਾਰ ਹੋ ਸਕਦੀ ਹੈ। ਪਰ ਗੁਰੂ ਸਾਹਿਬ ਜਿਹੜੀ ਗੱਲ ਕਹਿ ਰਹੇ ਨੇ ਨਾ, ਗੁਰ ਨੈਣ ਬੈਣ ਗੁਰ ਗੁਰ ਕਰੋ ਗੁਰੂ ਸਤ, ਕਵਿ ਨਲ ਕਹੈ ਜੇ।